ਮੈਂ ਤਾਂ ਅਮਨ ਗੋਹਾ ਪੱਥਣਾ ਵੀ ਦੇਖ ਲਾ ਸਾਰਾ ਸੁੱਕਿਆ ਪਿਆ।
ਹੋਰ ਰੂੜੀ ਤੇ ਸਿੱਟ ਦਾਂਗੇ ਚਰਨਜੀਤ।
ਹੋਰ ਹੁਣ ਸਿੱਟਣਾ ਹੀ ਪੈਣਾ, ਵਿੱਚ ਦੀ ਬੱਦਲ ਹੋ ਜਾਂਦਾ ਤਾਂ।
ਹੋਰ ਆ ਮੀਂਹ ਜੇ ਕਰਕੇ ਨਾ ਔਖਾ ਹੋ ਗਿਆ, ਹੁਣ ਤਾਂ ਪੱਥਿਆ ਕਰਾਂਗੇ। ਕੁੜੀ ਇੰਨਾ ਇੰਨਾ ਗੋਹਾ ਪੱਥਦੇ ਆ ਆਪਾਂ, ਪਾਥੀਆਂ ਆਪਣੇ ਤਾਂ ਵੀ ਘੱਟ ਨੇ, ਐਡੇ ਐਡੀਆਂ ਧੜਾਂ ਲਾਤੀਆਂ ਸੀਆਂ, ਪਤਾ ਨਹੀਂ ਕਿਹੜੀ ਸੌਕਣ ਚੱਕਦੀ ਆ।
ਪਾਥੀਆਂ ਅਮਨ ਆਪਣੇ ਚੱਕ ਕੇ ਕੋਈ ਲੈ ਜਾਂਦਾ, ਮੈਨੂੰ ਤਾਂ
ਹੋਰ ਮੈਨੂੰ ਤਾਂ ਆਪ ਸ਼ੱਕ ਆ, ਤੂੰ ਐ ਲਾ ਲਾ ਇੱਥੇ ਤੱਕ ਧੜ ਸੀਗੀ।
ਨਹੀਂ ਤੁਸੀਂ ਕਿਹਨੂੰ ਸੁਣਾਈਆਂ ਕਰਦੀਆਂ? ਲਵੇ ਤਾਂ ਮੈਂ ਫਿਰਦੀ ਆ।
ਲੈ ਤੂੰ ਹੀ ਬਾੜ ਚ ਬੋਈਏ ਲੜਾਈ ਜਾਂਦੀ ਆ, ਤੈਨੂੰ ਕਿਸੇ ਨੇ ਕਿਹਾ?
ਦੇਖ ਲਾ।
ਤੂੰ ਕਿਉਂ ਗੁੱਸਾ ਕਰਦੀ ਆ?
ਤੁਸੀਂ ਮੈਨੂੰ ਦੇਖ ਕੇ ਬੋਲਦੀਆਂ।
ਬੋਲਦੀਆਂ ਤੈਨੂੰ ਦੇਖ ਕੇ।
ਮਨਦੀਪ, ਅਸੀਂ ਆਪ ਚ ਗੱਲ ਵੀ ਨਾ ਕਰੀਏ।
ਨਹੀਂ ਗੱਲ ਤਾਂ ਕਰੋ, ਆਹ ਕੀ ਕਹਿੰਦੇ ਵੀ ਸਾਡੇ ਪਾਥੀਆਂ ਚੱਕ ਹੋ ਗਈਆਂ?
ਪਾਥੀਆਂ ਸਾਡੇ ਚੋਰੀ ਹੁੰਦੀਆਂ ਮਨਦੀਪ, ਅਸੀਂ ਤਾਂ ਕਹਿ ਰਹੇ ਆ।
ਫਿਰ ਰਾਤ ਨੂੰ ਮੰਜਾ ਡਾ ਕੇ ਬਹਿ ਜਾਇਆ ਕਰੋ ਤੁਸੀਂ ਇੱਥੇ, ਨਿਗਾਹ ਰੱਖ ਲਿਆ ਕਰੋ ਜਿਹੜਾ ਚੱਕਦਾ।
ਕੋਈ ਗੱਲ ਨਹੀਂ।
ਕਿਉਂ ਬਹਿ ਜੀ, ਥਾਂ ਸਾਡਾ, ਪੱਥਰੀਆਂ ਨਹੀਂ ਅਸੀਂ।
ਹਾਂ।
ਹੂੰ ਪਾਥੀਆਂ ਪਾਥੀਆਂ ਪੱਥ ਕੇ ਤੁਸੀਂ ਤਾਂ ਅੰਦਰ ਵੜ ਜਾਂਦੀਆਂ, ਸਾਰਾ ਗੂਹਾ ਕੋੜਾ ਸਾਡੇ ਬਾਹਰ ਚ ਆਉਂਦਾ ਤੁਹਾਡਾ।
ਕੋਈ ਗੱਲ ਨਹੀਂ, ਬਹਿ ਜਾ ਕਰਾਂਗੇ, ਬਹਿ ਵੀ ਜਾਇਆ ਕਰਾਂਗੇ। ਹਾਂ।
ਸੰਭਰਿਆ ਹੈਗਾ ਕਦੇ ਤੁਸੀਂ ਨੇ ਆ ਕੇ?
ਸੰਭਰਿਆ ਹੈਗਾ।
ਤਾਂ ਹੀ ਫਿਰ ਤੂੰ ਚੱਕਦੀ ਆ ਹਨਾ ਵੀ ਗੋਹਾ ਕੂੜਾ ਆਉਂਦਾ, ਮੈਂ ਪਾਥੀਆਂ ਚੱਕ ਚੱਕ ਲੈ ਜਾ।
ਲੈ ਤੇ ਤੇ ਪਾਥ- ਪਾਥੀਆਂ ਚੱਕਣ ਦਾ ਕੀ ਮਤਲਬ ਆ ਫਿਰ?
ਨਹੀਂ ਫਿਰ ਅਸੀਂ ਤਾਂ ਕਹਾਂਗੇ ਸਾਡੀਆਂ ਪਾਥੀਆਂ ਚੱਕੀਆਂ ਗਈਆਂ ਨੇ, ਸੋਨੂੰ ਕਿਉਂ ਗੁੱਸਾ ਲੱਗਦਾ? ਤੁਸੀਂ ਕਿਉਂ ਬੋਲਦੀਆਂ?
ਨਹੀਂ ਪੁੱਛਿਆ ਹੀ ਆ ਤੈਨੂੰ ਵੀ ਮੈਂ ਫਿਰਦੀ ਆ ਭਾਈ ਲਵੇ, ਤੂੰ ਮੈਨੂੰ ਦੇਖ ਕੇ ਬੋਲਦੀ ਆ।
ਹੋਰ ਬੋਲਦੇ ਆ ਸੋਨੂੰ ਦੇਖ ਕੇ ਅਸੀਂ।
ਅਸੀਂ ਆਪ ਚ ਗੱਲ ਵੀ ਨਾ ਕਰੀਏ।
ਨਾ ਫਿਰ ਅਸੀਂ ਗਵਾਂਢ ਹੈ ਲਵੇ, ਹੋਰ ਕਿਹਦਾ ਗਵਾਂਢ ਹੈ ਲਵੇ? ਸਾਡਾ ਗਵਾਂਢ ਹੈ ਤਾਂ ਹੀ ਬੋਲਦੇ ਹੋ ਤੁਸੀਂ।
ਆ ਇੰਨੇ ਘਰ ਨੇ, ਆਹ ਘਰ ਆ, ਉਹ ਤਾਂ ਕੋਈ ਕਹਿੰਦਾ ਨਹੀਂ ਵੀ ਸਾਨੂੰ ਕਹਿੰਦੇ ਹੋ ਤੁਸੀਂ।
ਇਹੀ ਚੋਰਨੀਆਂ ਨੇ ਅਮਨ, ਤੈਨੂੰ ਪਤਾ ਨਹੀਂ, ਇਹੀ ਚੋਰਨੀਆਂ ਚੱਕ ਚੱਕ ਲੈ ਜਾਂਦੀਆਂ ਨੇ, ਇਹ ਹੁਣ ਸੱਚੀਆਂ ਹੁਣ ਆ ਗਈਆਂ।
ਲੈ ਦੇਖ ਲੈ, ਦੇਖ ਲੈ।
ਉਹ ਤੁਹਾਨੂੰ ਸੁਣਦੀਆਂ ਨਹੀਂ, ਮੈਂ ਇੱਥੇ ਲਵੇ ਤੁਹਾਨੂੰ ਸੁਣ ਲਿਆ ਤਾਂ ਬੋਲ ਪਈ ਮੈਂ।
ਹਾਂ
ਹਾਂ ਬੋਲ ਪਈ, ਬੈਠ ਜਾ ਬੈਠ ਜਾ ਚੁੱਪ ਕਰਕੇ।
ਹਾਂ
ਨਾਲੇ ਮੇਰੀ ਗੱਲ ਸੁਣ, ਉੱਥੇ ਤੱਕ ਸਾਡੇ ਕਮਰੇ ਦੀ ਸੇਧ ਨਾ ਸਾਡੇ ਕੂੜਾ ਨਾ ਉਹ ਕਰੀ, ਉਰਾ ਹੂੰਝ ਕੇ ਉਰਾ ਕਰ ਦਿੰਨੀ ਆ ਢੇਰੀ, ਉਹ ਦੇਖ ਸਾਹਮਣੇ ਹੈ, ਆਪਦੀ
ਨਾ ਸੰਬਰਦੀ ਨੂੰ ਦੇਖ ਕੇ ਆਈ ਐ।
ਕੋਈ ਗੱਲ ਨਹੀਂ, ਮੈਂ ਤਾਂ ਆਪਦੀ ਹੱਦ 'ਚ ਲਾਇਆ, ਤੇਰੀ ਹੱਦ 'ਚ ਤਾਂ ਨਹੀਂ ਲਾਇਆ ਕੂੜਾ ਹੁਣ।
ਢੇਰੀ ਚੱਕਿਆ ਕਰ। ਲਾਇਆ ਹੱਦ ਚ, ਬ- ਮੈਂ ਦੇਖਿਆ ਕਿੰਨੇ ਵਾਰੀ ਐ ਮਾਂਜਾ ਮਾਰ ਕੇ ਇੱਧਰ ਨੂੰ ਕਰ ਦਿੰਨੀ ਆਂਗੀ।
ਦੇਖ ਲਾ ਉੱਥੇ ਹਲੇ ਵੀ ਮੇਰੀ ਹੱਦ 'ਚ ਲਾਇਆ ਹੋਇਆ ਕੂੜਾ ਮੈਂ।
ਹਾਂ ਆਪਦੀ ਢੇਰੀ ਚੱਕ ਕੇ ਜਾਇਆ ਕਰ।
ਮਨਦੀਪ,
ਬਾਹਲਾ ਨਾ ਬੋਲਿਆ ਕਰ ਮੈਂ ਬਿਨਾਂ ਗੱਲ ਤੋਂ ਲੜਾਈ ਭਾਲਦੀ ਆ ਤੂੰ, ਹੋਰ ਕੁਛ ਨਹੀਂ ਪਤਾ।
ਭਾਲਦੀਆਂ ਮੈਨੂੰ।
ਆ ਦੇਖਦਾ ਮਾਂਜਾ ਫਿਰ।
ਆ ਜਾ ਫਿਰ, ਆ
ਅੱਛਾ ਤੂੰ ਚੱਲ ਮਾਂਜਾ ਦਿਖਾਵੇ ਪਹਿਲਾਂ
ਹਾਂ
ਜਾ ਸਾਡੇ ਨਾਲ।
ਸਾਨੂੰ।
ਨੀ ਚੁੱਪ ਕਰ ਜਾ, ਨੀ
ਕਿੱਧਰ ਆ
ਨਾ ਨਹੀਂ
ਹਾਂ
ਬੰਦਿਆਂ ਦੀ ਲੜਾਈ ਕਰਾ ਦੂੰ।
ਬੇਬੇ, ਉਹੀ ਬਿਨਾਂ ਗੱਲ ਤੋਂ ਪਾਥੀਆਂ ਪਿੱਛੇ ਬੋਲਣ ਲੱਗ ਗਈ ਲੈ।
ਤੂੰ ਚੁੱਪ ਕਰ ਜਾ,
ਹਾਂ
ਆ ਚੱਕਦੀ ਐ ਨੂੰ ਸੱਸ ਪਾਥੇ ਚੱਕਦੀਆਂ ਨੇ ਤਾਂ ਹੀ
ਐਵੇਂ ਬੰਦੇ ਲੜ ਪੈਣਗੇ, ਇਹਨਾਂ ਦਾ ਕੁਛ ਨਹੀਂ ਜਾਣਾ।
ਹਾਂ ਸਾਡੇ ਕਿਹੜਾ ਹੱਥ ਨਹੀਂ ਦਿੱਤੇ ਰੱਬ ਨੇ।
ਸੱਚੀਆਂ ਬਣਦੀਆਂ ਨੇ।
ਸਾਡਾ ਵੀ ਤਾਂ ਮਗਰ ਗਹਾਰਾ ਲੱਗਿਆ ਹੋਇਆ, ਉਹ ਵੀ ਤਾਂ ਅੱਧਾ ਕਰਿਆ ਪਿਆ, ਉਹ ਵੀ ਤੁਸੀਂ ਚੱਕਿਆ ਫਿਰ।
ਤੇ ਉਹਦੀ ਮੱਝ ਨੀ ਕੋਈ ਕੱਟੀ ਨੀ ਕੋਈ ਵੱਛੀ, ਗਹਾਰਾ ਕਿੱਥੋਂ ਲਾ ਲਿਆ?
ਹਾਂ ਚੱਕਿਆ ਸੀ।
ਲ- ਆਹੋ ਤੁਹਾਡੇ ਹੀ ਚੱਕਦੀਆਂ ਅਸੀਂ ਤਾਂ, ਹੋਰ ਤਾਂ ਕਿਸੇ ਦੇ ਹੈ ਨਹੀਂ ਗੋਹਾ ਹਨਾ, ਬਸ ਤੁਸੀਂ ਹੋ ਗਈਆਂ ਕੱਲੀਆਂ ਮੱਝਾਂ ਵਾਲੀਆਂ।
ਇੱਥੋਂ ਚੱਕ ਚੱਕ ਕੇ ਲੈ ਜਾਂਦੇ ਆ। ਕੱਲਾ ਕੁੱਤਾ ਰੱਖਿਆ ਹੋਇਆ ਹੈ। ਹੋਰ ਅਸੀਂ ਤਾਂ ਹੈਗੀਆਂ।
ਹਾਂ
ਲੈ ਚਰਨਜੀਤ ਸਿੱਟ ਗਿਆ।
ਲੈ ਦੇਖ ਲੈ।
ਕਿਉਂ ਰੌਲਾ ਪਾਇਆ?
ਆ ਕੁਲਦੀਪ ਦੇਖ ਨਾਲ ਪਾਥੀਆਂ ਚੱਕਦੇ ਨਾਲ ਚੋਰ ਨਾਲ ਚਤਰ ਕਹਿੰਦੀ ਸੀ ਪਾਥੀਆਂ ਚੱਕਦੇ ਨਾ ਤੇ ਨਾਲ ਮੱਝ ਨਾ ਕੱਟੀ ਨਾ ਚੋਟੇ, ਕੱਲੀ ਹੈ ਕੁੱਤਾ ਰੱਖਿਆ ਹੋਇਆ ਨਾ, ਪਾਥੀਆਂ ਆਪਣੀ ਚੱਕ ਚੱਕ ਲੈ ਜਾਈ ਜਾਂਦੀਆਂ ਨੇ।
ਹਲੇ ਬੋਲਦੀਆਂ ਨੇ ਮੂਹਰੋਂ।
ਮੇਰੀ ਗੱਲ ਸੁਣ ਲੈ ਤਾਈ, ਪਾਥੀਆਂ ਤਾਂ ਮਨਦੀਪ ਹੀ ਚੱਕਦੀ ਆ, ਠੀਕ ਹੈ ਨਾ? ਹੋਰ ਤਾਂ ਕੋਈ ਨਹੀਂ ਚੱਕਦਾ।
ਲੈ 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 ਤੂੰ ਕਿੱਦੇ ਦੇਖ ਲਿਆ ਬਾਈ ਮੈਨੂੰ ਚੱਕਦੀ ਨੂੰ ਪਾਥੀਆਂ ਦੱਸ?
ਵੀਹ ਵਾਰੀ ਦੇਖਿਆ, ਲੜਾਈ ਤੋਂ ਡਰਦੇ ਚੁੱਪ ਕਰ ਜਾਣੇ ਆ, ਠੀਕ ਹੈ ਨਾ?
ਨਾ ਭਾਈ, ਜਾਂ ਤਾਂ ਉੱਤੋਂ ਫੜ ਲੋ ਚੱਕਦੀ ਨੂੰ, ਠੀਕ ਹੈ? ਨਹੀਂ ਪਾਥੀਆਂ ਕੋਈ ਨਹੀਂ ਚੱਕਦੀ, ਅਸੀਂ ਤਾਂ ਮੁੱਲ ਲਿਆ ਕੇ ਗਹਾਰਾ ਲਾਇਆ ਤੇ ਹੁਣ ਅੰਦਰ ਕਿੱਥੋਂ ਲਾ ਲਈਏ ਸੱਪਾਂ ਦਾ ਘਰ ਹੈ?
ਹਾਂ, ਕੋਈ ਗੱਲ ਨਹੀਂ, ਹੁਣ ਵੀਡੀਓ ਬਣਾਉਂਗਾ।
ਬਾਹਰ ਹੀ ਲਾਵਾਂਗੇ ਅਸੀਂ।
ਹਾਂ, ਹੁਣ ਵੀਡੀਓ ਬਣਾਉਂਗਾ ਤੁਹਾਡੀ।
ਵੀਡੀਓ ਨਾ ਬਣਾਈ ਐ ਕਰੀ, ਇੱਥੇ ਮੰਜਾ ਡਾ ਕੇ ਬੈਠ ਜੀ ਬਾਈ, ਠੀਕ ਆ, ਫੇਰ ਪਤਾ ਲੱਗ ਜੂ।
ਨਾਲੇ ਸੰਭਰਨ ਵਾਲੀ ਕੀ ਗੱਲ ਕਰਦੀ ਐ ਤੂੰ? ਇੱਥੇ ਤੱਕ ਰੋਜ਼ ਸੰਭਰ ਕੇ ਜਾਂਦੀ ਐ ਚਰਨਜੀਤ ਜਾਂ ਮੇਰੀ ਭਾਬੀ ਅਮਨ।
ਉਹ ਦੇਖ ਲੈ ਬਈ ਸਾਡੀ ਹੱਦ, ਉਹ ਦੇਖ ਲੈ ਮੈਂ ਕੂੜਾ ਉੱਥੇ ਲਾ ਕੇ ਆਈ ਆ, ਤੂੰ ਵੀ ਤੀਵੀਆਂ ਪਿੱਛੇ ਲੱਗ ਕੇ ਬੋਲਣ ਲੱਗ ਗਿਆ।
ਹਾਂ, ਤੀਵੀਆਂ ਪਿੱਛੇ ਲੱਗ ਕੇ ਨਹੀਂ ਬੋਲਦਾ, ਤੁਹਾਡੀ ਹੱਦ ਉਰੇ ਤੱਕ ਆਉਂਦੀ ਐ।
ਉਰੇ ਤੱਕ ਆਉਂਦੀ ਐ?
ਦੇਖ ਲੈ ਫਿਰ, ਲੈ ਦੇਖ ਲੈ ਲੈ।
ਕਿੱਥੇ ਤੱਕ ਸੰਭਰਨੇ ਤੁਸੀਂ?
ਆਹ ਦੇ ਉਹ ਢੇਰੀ ਦੇਖ ਹੁਣ ਉਹ ਲਾਈ ਪਈ।
ਉਹ ਲਾਈ ਆ ਢੇਰੀ, ਮੈਂ ਦੇਖ ਲਾ।
ਤਾਂ ਆਪ ਪਤਾ ਨਹੀਂ ਕਿਵੇਂ ਲਾਤੀ ਉਰੇ ਬੈਠੀਆਂ ਤੀ ਇਹ, ਮੈਨੂੰ ਲੱਗਦਾ ਉੱਥੇ ਬੈਠਾ ਮੈਂ ਕਦੋਂ ਦਾ ਦੇਖੀ ਜਾਂਦਾ।
ਹੂੰ।
ਰੋਜ਼ ਮਨਦੀਪ ਤੇਰੀ ਮੈਂ ਹੀ ਚੱਕਦੀ, ਉਰੇ ਲਾ ਕੇ ਜਾਨੀ ਤੂੰ।
ਹਾਂ, ਗੋਹਾ ਪੱਥਣਾ ਤੇ ਬਹੁਤ ਔਖਾ ਹੈ, ਪਾਥੀਆਂ ਥੱਲਣੀਆਂ ਸੁਕਾਉਣੀਆਂ ਬਹੁਤ ਮਿਹਨਤ ਹੁੰਦੀ ਹੈ ਤੇ।
ਅਸੀਂ ਤਾਂ ਰੋਜ਼ ਹੀ ਸੰਭਰਦੇ ਆਂ ਉਰੇ ਤੱਕ, ਰੋਜ਼ ਢੇਰੀਆਂ ਚੱਕਦੇ ਆਪਦੀਆਂ ਹੈ।
ਨਾਲੇ ਮੇਰੀ ਗੱਲ ਸੁਣ, ਪਾਥੀਆਂ ਚੱਕੀਆਂ ਤਾਂ ਉਹੀ ਮਾੜੀਆਂ ਨੇ।
ਨੀ ਕੌਣ ਚੱਕਦਾ ਹੈ? ਤੂੰ ਤਾਂ ਬਿਨਾਂ ਗੱਲ ਤੋਂ ਗੱਲ ਪਈ ਜਾਨੀ ਆ ਅਮਨ।
ਚੱਲ ਛੱਡ, ਚੱਲ ਭਾਬੀ ਚੱਲ ਉਧਰ।
ਨਹੀਂ, ਅਸੀਂ ਨਹੀਂ ਚੱਕਦੇ ਵੀਰ, ਅਸੀਂ ਤਾਂ ਸਿਲੰਡਰ ਤੋਂ ਕੰਮ ਲੈਂਦੇ ਆ, ਨਹੀਂ ਚੱਕਦੇ ਅਸੀਂ
ਹਾਂ,
ਚੱਲ
ਲੈਨੇ ਆ ਤੁਸੀਂ ਕੰਮ।
ਪਾਥੀਆਂ।
ਗਹਾਰਾ ਕਿੱਥੋਂ ਆ ਗਿਆ ਬੇਬੇ ਤੇਰੇ?
ਠੀਕ ਹੈ ਭਾਈ, ਤੁਸੀਂ ਸੱਚੇ ਅਸੀਂ ਝੂਠੇ, ਚੱਲ ਚੁੱਪ ਕਰੋ,
ਗਹਾਰਾ ਕਿੱਥੋਂ ਆ ਗਿਆ?
ਹਾਂ,
ਚੱਲ ਚਰਨਜੀਤ, ਚੱਕ ਬੱਠਲਾ, ਆਪਾਂ ਤਾਂ ਕੰਮ
ਜਾ ਬਾਈ ਜੋ ਆਪਦਾ ਕੰਮ ਕਰ।
ਹੋਰ ਇਹ ਗਹਾਰਾ ਕਿੱਥੋਂ ਆ ਗਿਆ?
ਕਰੀਏ। ਇਹ ਤਾਂ ਬੇਲੜਾ ਨਹੀਂ ਆ ਮਗਰ
ਕਹਿੰਦੇ ਪਾਥੀਆਂ ਪੱਥਣੀਆਂ ਸੀ।
ਅਸੀਂ ਤਾਂ ਉਹੀ ਵਹਿਮ ਕਰਦੇ ਆ, ਗੋਹੇ ਚੱਕੇ ਤੋਂ ਹੀ ਮਾੜੇ ਹੁੰਦੇ ਨੇ, ਅਸੀਂ ਨਹੀਂ
ਲੱਗੇ। ਹੂੰ। ਹਾਂ,
ਮੈਂ ਦੇਖਾਂ ਬੇਬੇ, ਵੀਹ ਵਾਰ ਦੇਖਿਆ ਤੈਨੂੰ ਬੇਬੇ, ਵੀਹ ਵਾਰ ਦੇਖਿਆ ਚੱਕਦੀ ਨੂੰ।
ਚੱਕਦੇ ਹੈਗੇ ਗੋਹੇ ਕਿਸੇ ਦੇ।
ਚੱਲ ਕੋਈ ਕੋਈ ਨਹੀਂ, ਕੋਈ ਨਹੀਂ ਭਾਬੀ, ਹੁਣ ਮੈਂ ਨਾ ਵੀਡੀਓ ਬਣਾਉਂਗਾ ਕੋਈ ਨੀ।
ਉਦੋਂ ਹੀ ਫਿਰ ਸਿਰ ਤੋਂ ਫੜਦੇ ਨਾ ਤੁਸੀਂ, ਉਹਦੇ ਗੁੱਤੋਂ ਫੜ ਲੈਂਦੇ ਜਦੋਂ ਦੇਖਿਆ ਸੀ।
ਪੱਥਾ ਤਾਂ ਆਪ ਤੋਂ ਨਹੀਂ ਜਾਂਦਾ, ਆ ਸੁੱਕ ਗਿਆ ਗੋਹਾ, ਦਸ ਦਿਨ ਹੋ ਗਏ ਪਏ ਨੂੰ, ਪੱਥਾ ਤਾਂ ਜਾਂਦਾ ਨਹੀਂ, ਹੁਣ ਰੂੜੀ ਤੇ ਸਿੱਟੂ ਸਾਰਾ ਚੱਕ ਕੇ।
ਬਣਾ ਲਈ ਬਾਈ ਤੂੰ। ਹਾਂ
ਪੱਥਿਆ ਕਿਉਂ ਨਹੀਂ ਜਾਂਦਾ ਕਿ ਤੂੰ ਹੀ ਪੱਥ ਕੇ ਜਾਂਦੀ ਆ ਤਾਈ, ਗੱਲਾਂ ਦੇ ਹਿਲਾ ਕਰਦੀ।
ਵੇ ਜਾਣਦੇ, ਵੇ ਜਾਣਦੇ, ਤੂੰ ਬਾਹਲੀ ਮੇਰ ਜੀ ਨਾ ਕਰਾ, ਵਗ ਜਾ।
ਕਿਉਂ ਮੇਰ ਹੋਰ ਸੋਡੀ ਕਰਾਵਾਂ?
ਵਗ ਜਾ ਵੀਰ, ਵਗ ਜਾ।
ਬੇਬੇ, ਤੂੰ ਅਗਲੇ ਦੀ ਘਰ ਦੀ ਗੱਲ ਚੋਂ ਕੀ ਲੈਣਾ, ਪੱਥਣ ਭਾਵੇਂ ਨਾ ਪੱਥਣ, ਤੂੰ ਹੋਰ ਹੀ
ਹਾਂ, ਚੱਲ ਕੋਈ ਨਹੀਂ,
ਮੈਨੂੰ ਤਾਂ ਐਂ ਲੱਗਦਾ ਕੋਈ ਝਾੜੂ ਤੁਸੀਂ ਮਾਰ ਕੇ ਜਾਂਦੇ ਸਾਡੇ ਇੱਥੇ, ਹਨਾ?
ਪਾਸੇ ਟੇਸ਼ਨ ਫੜ ਲੈਨੀ ਆ। ਹਾਂ
ਤੁਸੀਂ ਜੀਤੇ ਅਸੀਂ ਹਾਰੇ, ਤੂੰ ਆਪਦੇ ਘਰ ਨੂੰ ਵਗ ਜਾ, ਅਸੀਂ ਆਪਦੇ ਘਰ ਨੂੰ ਜਾਂਦੇ ਆ। ਜਾ ਨੀ ਚੱਲ ਕੇ।
ਦੇਖ ਕਿਵੇਂ ਬੋਲਦੀ ਆ।
ਹਾਂ, ਫੇਰ ਤੂੰ ਅਗਲੇ ਦੀ ਘਰ ਦੀ ਗੱਲ ਚ ਕਿਉਂ ਬੋਲਦੀ ਆ?
ਖੜਾ ਆਪਦੇ ਥਾਂ ਤੇ ਖੜੀ ਜਾ।
ਫੇਰ ਤਾਂ ਅਗਲਾ ਤੈਨੂੰ ਪੁੱਠਾ ਗਲ ਪਊਗਾ ਹੀ, ਤੂੰ ਤਾਂ ਆਪ ਫੇਰ ਪੰਗੇ ਲੈਨੀ ਆ।
ਚੱਲ ਚੱਲ ਫੇਰ ਹੁਣ ਪਾਥੀਆਂ ਜੁੱਬੇ ਲਾਉਂਦੀਆਂ ਮੈਂ।
ਹੂੰ।
ਆਹੋ।
ਅਗਲੇ ਦੀ ਘਰ ਦੀ ਗੱਲ ਆ, ਅਗਲਾ ਪੱਥੇ ਭਾਵੇਂ ਨਾ ਪੱਥੇ।
ਦੇਖ ਲੈ ਅੱਗ ਤੇ ਫੂਸਾ ਤਾਈ ਪਾਉਂਦੀ ਆ ਸਾਰਾ।
ਹਾਂ, ਕਿਵੇਂ ਚੰਬਲਦੀਆਂ ਨੇ।
ਰੋਜ਼ ਇਹੀ ਆਖ ਵੱਜਦੀ ਏ, ਇਹੀ ਪਾਥੀ ਚੱਕ ਕੇ ਜਾਣੀਆਂ ਸੌਖੀਆਂ ਨੇ।
ਹਾਂ,
ਸਮਝਾਉਣਾ ਤਾਂ ਕੀ ਆ ਉਹਦੇ ਨੂੰਹ ਪੁੱਤ ਨੂੰ ਵੀ ਭਾਈ ਚੋਰੀ ਮਾੜੀ ਹੁੰਦੀ ਐ, ਉਹ ਵੀ ਗੋਹੇ ਦੀ।
ਇਹ ਆਪ ਹੀ ਕਰਦੀ ਚੋਰੀ, ਆਪ ਚੱਕ ਕੇ ਚੱਕ ਕੇ ਜਾਂਦੀ ਏ।
ਚਲੋ ਕੋਈ ਨੀ, ਤੁਸੀਂ ਬੋਲਣਾ ਹੁਣ ਚੁੱਪ ਕਰ ਜਾਓ।
ਚੱਲ ਕੋਈ ਗੱਲ ਨਹੀਂ ਚਰਨਜੀਤ, ਮੈਂ ਮਾਫੀ ਮੰਗਦੀ ਆ ਜੇ ਬੇਬੇ ਨੇ ਕੁਛ ਕਹਿਤਾ। ਚੰਗਾ ਹੋਰ ਚੱਲ ਕੋਈ ਨੀ।
ਨਾ ਜੇ ਉਹਦੀ ਨਾ ਬੋਲਦੀ ਮਨਦੀਪ।
ਉਹ ਉਹ ਫਿਰ ਤੈਨੂੰ ਪਤਾ ਗੁੱਸਾ ਤਾਂ ਆਈ ਜਾਂਦਾ ਜਦੋਂ ਤੁਸੀਂ ਨਾਂ ਲੈ ਕੇ ਬੋਲਣ ਲੱਗ ਪਈਆਂ।
ਨਾ ਤਾਂ ਤੁਹਾਡਾ ਅਸੀਂ ਨੇ ਲੈਤੀ ਨਹੀਂ।
ਉਹ ਲਵੇ ਤਾਂ ਮੈਂ ਹੀ ਫਿਰਦੀ ਸੀ ਅਮਨ, ਫਿਰ ਮੈਨੂੰ ਹੀ ਕਿਹਾ ਤੁਸੀਂ, ਮੈਨੂੰ ਤਾਂ ਹੀ ਲੱਗਿਆ।
ਹੂੰ। ਚੱਲ ਠੀਕ ਆ, ਚੰਗਾ ਵਗ ਜਾ ਭੈਣੇ।
ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ।
ਹਾਂ, ਇੱਥੇ ਬੰਦਿਆਂ ਦੇ ਸਿਰ ਪਾਟ ਜਾਣਗੇ।
ਹੋਰ ਹੁਣ।
ਕਿਵੇਂ ਬੋਲਦੀਆਂ ਨੇ।